ਸੰਦੀਪ।
ਹਾਂਜੀ ਮੰਮੀ।
ਸਗਾਤ ਨੂੰ ਰੋਟੀ ਦੇਤੀ ਕਿ ਨਹੀਂ ਅਜੇ?
ਦੇ ਆਈ ਉਹਨੂੰ ਰੋਟੀ, ਰੌਲਾ ਪਾਈ ਜਾਂਦੀ ਮੈਨੂੰ ਖੋਲ ਦੋ ਖੋਲ ਦੋ।
ਖੋਲਣਾ ਨਹੀਂ ਅਜੇ ਇਹਨੂੰ।
ਤੇ ਮੰਮੀ ਖੋਲਣਾ ਕਦੋਂ ਉਹਨੂੰ?
ਲੈ ਦੱਸ ਸ਼ਦੈਣੇ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ। ਮੈਂ ਇਹੋ ਜਿਹੀ ਸਕੀਮ ਖੇਡਣੀ ਆ, ਭਰਾ ਨੇ ਇੱਥੇ ਆਉਣਾ ਹੀ ਨਹੀਂਗਾ, ਵੇਖੀ ਜਾਵੀਂ ਤੂੰ।
ਉਹਨੇ ਕਿਹੜਾ ਫੋਨ ਕਰਕੇ ਆਉਣਾ, ਉਹਨੇ ਵੀ ਇਦਾਂ ਹੀ ਆਉਣਾ ਵਾ।
ਜਿੰਨਾ ਚਿਰ ਇਹ ਮੰਨਦੀ ਨਹੀਂ ਆ ਨਾ ਵੀ ਪੈਸੇ ਸਾਰੇ ਤੁਹਾਨੂੰ ਦੇ ਦੂੰ, ਓਨਾ ਚਿਰ ਇਹਨੂੰ ਨਹੀਂ ਛੱਡਣਾ।
ਉਹ ਬੜੀ ਪੱਕੀ ਆ, ਉਹਨੇ ਨਹੀਂ ਮੰਨਣਾ ਹੈਗਾ।
ਕੋਈ ਗੱਲ ਨਹੀਂ, ਨਹੀਂ ਨਾ ਮੰਨਣਾ ਤਾਂ ਇੱਧਰ ਅਸੀਂ ਵੀ ਬੜੇ ਪੱਕੇ ਆ, ਖੋਲਣਾ ਅਸੀਂ ਵੀ ਨਹੀਂ ਫਿਰ। ਬੈਠੀ ਰਵੇ ਅੰਦਰ ਹੀ।
ਕਿੰਨਾ ਕੁ ਚਿਰ ਬਿਠਾਵਾਂਗੇ ਫਿਰ?
ਤੂੰ ਕਿਉਂ ਫਿਕਰ ਕਰਨੀ ਆ, ਮੈਂ ਜੀ ਬੈਠੀ ਆ ਸਾਰੇ ਕੰਮ ਵੇਖਣ ਵਾਲੀ।
ਮੰਮੀ ਜਿੱਦਾਂ ਉਹਨੂੰ ਅੱਗੇ ਪਤਾ ਲੱਗ ਗਿਆ ਨਾ, ਇਦਾਂ ਹੀ ਕਿਤੇ ਉਹਦੇ ਭਰਾ ਨੂੰ ਲੱਗ ਗਿਆ ਤੇ ਫੇਰ?
ਉਹ ਨਹੀਂ ਲੱਗਦਾ, ਭਰਾ ਨੂੰ ਮੈਂ ਆਉਣ ਹੀ ਨਹੀਂ ਦੇਣਾ, ਝੂਠ ਤੇ ਝੂਠ ਮਾਰੀ ਜਾਣਾ ਵਾ ਕਿ ਅੱਜ ਪਟਵਾਰੀ ਨਹੀਂ ਬੈਠਾ, ਅੱਜ ਏਦਾਂ ਵਾ, ਅੱਜ ਏਦਾਂ ਵਾ, ਵੇਖੀ ਜਾਵੀਂ ਤੂੰ।
ਤੇ ਜੇ ਆਂਢ ਗੁਆਂਢ ਪਤਾ ਲੱਗ ਗਿਆ, ਡੈਡੀ ਨੇ ਦੱਸ ਦਿੱਤਾ ਤੇ ਫੇਰ?
ਉਹ ਨਹੀਂ ਲੱਗਦਾ, ਆਂਢ ਗੁਆਂਢ ਕਿਸੇ ਨਾਲ ਗੱਲ ਕਰਾਂਗੇ ਤੇ ਫੇਰ ਹੀ ਪਤਾ ਲੱਗ ਜੂ।
ਤੁਹਾਨੂੰ ਤੇ ਪਤਾ ਹੀ ਆ, ਡੈਡੀ ਤੇ ਉਹਦੇ ਵੱਲ ਦੇ ਹੀ ਆ।
ਕੋਈ ਗੱਲ ਨਹੀਂ, ਡੈਡੀ ਨੂੰ ਸਮਝਾ ਲਾਂਗੇ।
ਮੈਨੂੰ ਤੇ ਮੰਮੀ ਜੀ ਇਹੋ ਟੈਨਸ਼ਨ ਲੱਗੀ ਆ।
ਤੂੰ ਫਿਕਰ ਨਾ ਕਰ ਸ਼ਦੈਣੇ, ਮੈਨੂੰ ਤਾਂ ਲੱਗਦਾ ਤੂੰ ਬਿਮਾਰ ਹੋ ਜਾਣਾ ਸੋਚ ਸੋਚ ਕੇ।
ਉਹਨਾਂ ਨੇ ਸਾਨੂੰ ਫੜਾ ਦੇਣਾ ਜੇ ਪਤਾ ਲੱਗ ਗਿਆ ਨਾ ਲਵਲੀ ਨੂੰ।
ਉਹਨਾਂ ਨੇ ਸਾਨੂੰ ਫੜਾ ਦੇਣਾ ਵਾ, ਤੂੰ ਵੇਖੀ ਜਾਵੀਂ, ਜੇ ਆ ਵੀ ਜਾਣਗੇ ਨਾ ਕਿੱਦਾਂ ਉਹਨਾਂ ਦੀਆਂ ਦੌੜਾਂ ਕਢਾਉਂਦੀ ਮੈਂ।
ਤੁਸੀਂ ਮਾਸੀ ਨੂੰ ਫੋਨ ਕਰਨਾ ਸੀ ਇੱਕ ਵਾਰੀ।
ਕੋਈ ਨਹੀਂ, ਮਾਸੀ ਨੂੰ ਵੀ ਕਰਨੀ ਆ ਵੀ ਹੁਣ ਦੇ ਕੋਈ ਸਲਾਹ, ਆਹ ਸਿਆਪਾ ਪੈ ਗਿਆ ਵਾ।
ਸਿਆਪਾ ਵੀ ਅਸੀਂ ਆਪ ਹੀ ਪਾ ਲਿਆ। ਤੁਸੀਂ ਚੁੱਪ ਕਰਕੇ ਤੇ ਹਵੇਲੀ ਚੱਲ ਜਾਂਦੇ, ਉੱਥੇ ਗੱਲਬਾਤ ਕਰ ਲੈਂਦੇ ਜਿਹੜੀ ਕਰਨੀ ਸੀ।
ਸੰਦੀਪ, ਇਹ ਇੱਕ ਨਾ ਇੱਕ ਦਿਨ ਤੈਨੂੰ ਪਤਾ ਲੱਗਣਾ ਹੀ ਸੀ, ਕਿੰਨਾ ਕੁ ਚਿਰ ਪਰਦਾ ਰੱਖਣਾ ਸੀਗਾ।
ਚੱਲ ਪੈਸੇ ਲੈ ਲੈਂਦੇ, ਬਾਅਦ ਚ ਪਤਾ ਲੱਗ ਜਾਂਦਾ ਉਹਨੂੰ।
ਕੋਈ ਗੱਲ ਨਹੀਂ, ਜੋ ਵੀ ਹੋਊ ਨਾ ਵੇਖੀ ਜਾਊ, ਤੂੰ ਫਿਕਰ ਨਾ ਕਰ। ਪੈਸੇ ਤੇ ਨਹੀਂ ਇਹਨੂੰ ਮੈਂ ਵਰਤਣ ਦਿੰਦੀ, ਪੈਸੇ ਤਾਂ ਸਾਰੇ ਅਸੀਂ ਕਢਾਵਾਂਗੇ ਇਹਦੇ ਕੋਲ।
ਜਿਹੜੀ ਵੀ ਮੰਮੀ ਜੀ ਗੱਲਬਾਤ ਕਰਨੀ ਨਾ ਹੁਣ ਤੁਹਾਡੇ ਸਿਰ ਹੀ ਆ, ਤੁਸੀਂ ਸਾਂਭਣਾ ਸਾਰਾ ਕੁਝ ਹੀ।
ਪੁੱਤ, ਜੇ ਇੰਨੀ ਤੇਜ਼ ਹੁੰਦੀ ਨਾ ਤੇ ਜਦੋਂ ਸਾਡੀਆਂ ਗੱਲਾਂ ਸੁਣ ਲਈਆਂ ਸੀ, ਜ਼ੁਬਾਨ ਅੰਦਰ ਰੱਖਦੀ, ਉਸੇ ਵੇਲੇ ਤੇ ਬੋਲਣ ਡੈ ਪਈ ਸੀਗੀ, ਤਾਂ ਕਰਕੇ ਇਹਨੂੰ ਮੈਂ ਬੰਨਿਆ।
ਚਲ ਕੋਈ ਗੱਲ ਨਹੀਂ, ਹੌਲੀ ਗੱਲ ਕਰੋ, ਆਂਢ ਗੁਆਂਢ ਕਿਸੇ ਨੂੰ ਪਤਾ ਲੱਗ ਗਿਆ ਨਾ ਉਸੇ ਵੇਲੇ ਦੱਸ ਦੇਣਾ ਉਹਨਾਂ ਨੇ।
ਨਹੀਂ, ਆਂਢ ਗੁਆਂਢ ਇੱਧਰ ਨਹੀਂ ਕੋਈ ਆਉਂਦਾ, ਪਤਾ ਲੋਕਾਂ ਨੂੰ ਸਾਰਿਆਂ ਨੂੰ।
ਤੁਹਾਨੂੰ ਨਹੀਂ ਪਤਾ, ਕੰਧਾਂ ਦੇ ਵੀ ਕੰਨ ਹੁੰਦੇ ਆ।
ਨਹੀਂ ਨਹੀਂ ਸੰਦੀਪ, ਇਦਾਂ ਦੀ ਗੱਲ ਕੋਈ ਨਹੀਂ ਹੁੰਦੀ। ਤੂੰ ਵੇਖ, ਫੋਨ ਨਾ ਉਹਦੇ ਲਾਗੇ ਹੋਵੇ ਕੋਈ, ਉਦਾਂ ਉਹਦਾ ਫੋਨ ਤੇ ਮੈਂ ਚੁੱਕ ਲਿਆਈ ਆ ਵੀ ਕਿਤੇ ਕਰ ਨਾ ਦਵੇ।
ਚਲੋ ਮੈਂ ਵੇਖਨੀ ਇੱਕ ਵਾਰੀ ਕੀ ਕਰਨ ਡਈ ਆ।
ਝਾਤੀ ਮਾਰਦੀ ਰਵੀਂ ਅੰਦਰ ਵੱਲ।
ਠੀਕ ਆ।
ਇਹ ਵੀ ਡਰੀ ਜਾਣ ਡਈ ਆ ਵੀ ਜੇ ਉਹਦਾ ਭਰਾ ਆ ਗਿਆ। ਮੇਰਾ ਇਰਾਦਾ ਇੱਕ ਬਣ ਡਿਆ ਵਾ ਵੀ ਉਹਦੇ ਭਰਾ ਨੂੰ ਫੋਨ ਕਰ ਹੀ ਦਵਾਂ, ਉਹਨੂੰ ਬਹਾਨਾ ਲਾ ਦਿੰਨੀ ਆ ਵੀ ਅੱਜ ਪਟਵਾਰੀ ਨੇ ਨਹੀਂ ਬਹਿਣਾ, ਤੇਰੇ ਮਾਸੜ ਜੀ ਗਏ ਸੀ ਤੇ ਅੱਜ ਨਾ ਆਇਓ, ਤੇ ਜੇ ਆਉਣਾ ਵਾ ਤੇ ਆ ਜਾਓ, ਫੇਰਾ ਹੀ ਪੈਣਾ ਜੀ। ਫੋਨ ਲਾਉਂਦੀ ਆ, ਆਪ ਤੇ ਸੱਚੀ ਹੋਵਾਂ ਮੈਂ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਬੜਾ ਵਧੀਆ। ਹੋਰ ਪਿੰਦਰ ਦਾ ਸੁਣਾ?
ਹਾਂਜੀ, ਠੀਕ ਠਾਕ, ਵਧੀਆ, ਡਏ ਆ ਕੰਮ ਧੰਦਾ ਕਰਨ।
ਅੱਛਾ ਅੱਛਾ, ਠੀਕ ਠੀਕ ਆ। ਇਹ ਵੇਲੇ ਕੰਮ ਧੰਦੇ ਦਾ ਹੀ ਜ਼ੋਰ ਹੁੰਦਾ ਵਾ ਕਿ।
ਹਾਂਜੀ। ਹਾਂਜੀ ਹਾਂਜੀ, ਤੁਸੀਂ ਸੁਣਾਓ, ਸਾਰੇ ਠੀਕ ਠਾਕ?
ਹਾਂ ਹਾਂ ਪੁੱਤ, ਠੀਕ ਠਾਕ, ਵਧੀਆ ਸਭ ਪਰਿਵਾਰ।
ਠੀਕ ਆ।
ਤੇ ਉਹ ਪੁੱਤ ਮੈਂ ਤੈਨੂੰ ਫੋਨ ਕੀਤਾ ਸੀਗਾ ਵੀ ਸਾਰੇ ਕੰਮ ਤੇ ਹੋ ਗਏ ਆ ਤੇ ਅੱਜ ਇਹਨਾਂ ਨੇ ਪਤਾ ਕੀਤਾ ਸੀ ਤੇ ਪਟਵਾਰੀ ਨੇ ਨਹੀਂ ਆਉਣਾ ਦਫ਼ਤਰ।
ਹਾਂਜੀ। ਅੱਛਾ।
ਤੇ ਫਿਰ ਮੈਂ ਤਾਂ ਕਹਿ ਤਾ ਤੁਹਾਨੂੰ ਵੀ ਤੁਹਾਨੂੰ ਫੇਰਾ ਨਾ ਵੱਜੇ, ਤੇ ਜੇ ਓਦਾਂ ਤੁਸੀਂ ਮਿਲਣ ਗਿਲਣ ਆਉਣਾ ਨਾ ਤੇ ਕੋਈ ਨੀ, ਸੱਤ ਵਾਰ ਆਓ ਤੁਸੀਂ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਜਿੱਦਣ ਬਹੂਗਾ ਫਿਰ ਉਦਣ ਆ ਜਾਂਗੇ।
ਆਹੋ, ਜਿੱਦਣ ਉਹਦਾ ਹੋਊਗਾ ਫਿਰ ਕੋਈ ਨੀ, ਫੋਨ ਕਰਕੇ ਪੁੱਛ ਲੈਣਗੇ। ਤੈਨੂੰ ਪਤਾ ਹੀ ਆ ਦਫ਼ਤਰਾਂ ਦੇ ਕੰਮ ਏਦਾਂ ਹੀ ਆ।
ਹਾਂਜੀ।
ਅਗਲਿਆਂ ਦਾ ਮੂੰਹ ਹਿੱਲਣਾ ਹੁੰਦਾ ਵਾ ਵੀ ਅੱਜ ਨੀ ਅਸੀਂ ਬਹਿਣਾ, ਕੱਲ ਨੂੰ ਆਇਓ, ਪਰਸੋਂ ਨੂੰ ਆਇਆ, ਤੇ ਫੇਰੇ ਮਰਵਾਉਣ ਵਾਲੀ ਗੱਲ ਹੀ ਆ।
ਨਹੀਂ, ਉਦਾਂ ਮੈਂ ਤੇ ਤਿਆਰ ਹੀ ਬੈਠਾ ਸੀ, ਮੈਂ ਚੱਲ ਫੋਨ ਆਉਂਦਾ ਤੇ ਫਿਰ ਚੱਲ ਪਾਂਗੇ।
ਤੇ ਮੈਂ ਵੀ ਪੁੱਤ ਤਾਂ ਹੀ ਕੀਤਾ, ਮੈਂ ਕਿਹਾ ਸੌ ਘਰਾਂ ਦੇ ਕੰਮ ਧੰਦੇ ਹੁੰਦੇ ਆ, ਵਿਚਾਰਾ ਛੇਤੀ ਛੇਤੀ ਭੱਜਾ ਦੌੜਾ ਆਊਗਾ ਤੇ ਉੱਥੇ ਕੰਮ ਜਾਣਾ ਵਾ ਤੇ ਗਾੜੀ ਕੰਮ ਵੀ ਨਾ ਬਣਿਆ ਤੇ ਫਿਰ ਕੀ ਫਾਇਦਾ।
ਹਾਂਜੀ। ਹਾਂਜੀ ਹਾਂਜੀ, ਤੇ ਜੋਤ ਠੀਕ ਠਾਕ?
ਹਾਂ, ਜੋਤ ਠੀਕ ਠਾਕ, ਵਧੀਆ ਪੁੱਤ।
ਲਾਗੇ ਆ ਤੇ ਕਰਾ ਦੋ ਹਾਂ ਗੱਲ।
ਇਹ ਪੁੱਤ ਉਹ ਜਰੀਕ ਨਾ ਆਪਣੇ ਚਾਚੇ ਘਰ ਗਈ ਓ।
ਅੱਛਾ ਅੱਛਾ।
ਤੇ ਕੋਈ ਨੀ, ਆਉਂਦੀ ਆ ਤੇ ਫਿਰ ਮੈਂ ਕਰਵਾਉਣੀ ਆ ਗੱਲ।
ਚਲੋ ਕੋਈ ਗੱਲ ਨਹੀਂ।
ਹਾਂ।
ਚਲੋ ਠੀਕ ਆ ਫਿਰ ਹੈਂ।
ਚੰਗਾ ਪੁੱਤ।
ਚੰਗਾ। ਦੱਸ, ਆਹ ਤੇ ਮਾਸੀ ਨੇ ਟੈਨਸ਼ਨ ਹੀ ਪਾਤੀ ਹੈ। ਪਟਵਾਰੀ ਨਹੀਂ ਇਹ ਬੈਠਾ ਉੱਥੇ, ਹੋ ਸਕਦਾ ਨਾ ਵੀ ਬੈਠਾ ਹੋਵੇ, ਪਰ ਮੈਨੂੰ ਤਾਂ ਇਦਾਂ ਲੱਗਣ ਡਿਆ ਵਾ ਕਿ ਦਾਲ 'ਚ ਨਾ ਕੋਈ ਕਾਲਾ ਜ਼ਰੂਰ ਵਾ, ਨਹੀਂ ਤੇ ਕੱਲ ਵੀ ਦੱਸ ਹੀ ਸਕਦੇ ਸੀ। ਚਲੋ ਵੇਖ ਲੈਂਦੇ ਆ ਫਿਰ, ਜਦੋਂ ਫੋਨ ਆਊਗਾ ਫਿਰ ਉਦੋਂ ਚੱਲ ਜਾਂਗੇ, ਕੀ ਕਰ ਲੈਣਾ।
ਕੀ ਗੱਲ ਹੋ ਗਈ ਆ? ਬੜਾ ਸਿਰ ਸੁੱਟ ਕੇ ਬੈਠੇ ਆ।
ਉਹ ਸਿਰ ਕੀ ਸੁੱਟਣਾ।
ਕਿਉਂ?
ਜੋਤ ਦੀ ਸੱਸ ਦਾ ਆਇਆ ਫੋਨ।
ਅੱਛਾ।
ਉਹ ਉਹਨੇ ਨਾ ਕਰਤੀ ਆ, ਉਹ ਕਹਿਣ ਡਈ ਅੱਜ ਆਇਓ ਨਾ।
ਕਿਹੜੀ ਗੱਲੋਂ ਨਾ ਕਰਦੀ ਆ?
ਉਹ ਇਹੋ ਗੱਲ ਦੀ ਤੇ ਮੈਨੂੰ ਨਹੀਂ ਸਮਝ ਆਉਂਦੀ, ਮੈਂ ਤੇ ਆਖਿਆ ਮੇਰੀ ਜੋਤ ਨਾਲ ਗੱਲ ਕਰਾਓ।
ਆਹੋ।
ਤੇ ਉਹ ਕਹਿਣ ਡਈ ਵੀ ਕਿਸੇ ਦੇ ਘਰ ਗਈ ਆ ਇਹ ਲਾਗੇ।
ਅੱਛਾ।
ਅੱਗੋਂ ਪਿੱਛੋਂ ਤੇ ਕਦੀ ਗਈ ਨਹੀਂ ਆ, ਅੱਜ ਕਹਿਣ ਡਈ ਇਹ ਘਰ ਗਈ ਆ ਕਿਸੇ ਦੇ। ਮੈਨੂੰ ਤਾਂ ਟੈਨਸ਼ਨ ਜੀ ਪਈ ਆ ਵੀ ਪਤਾ ਨਹੀਂ ਕਿਉਂ ਨਾ ਕਰਤੀ ਇਹ, ਪਟਵਾਰੀ ਨਹੀਂ ਗਾ ਅੱਜ ਬਹਿਣਾ।
ਟੈਨਸ਼ਨ ਤਾਂ ਸੱਚੀ ਜੇ ਪੁੱਛੋ ਨਾ ਤੇ ਕੱਲ ਦਾ ਮੈਨੂੰ ਵੀ ਹੋਰ ਤਰ੍ਹਾਂ ਹੋਈ ਜਾਣ ਡਿਆ ਵਾ। ਪਤਾ ਨਹੀਂ ਵੀ ਕੀ ਗੱਲ ਵਾ। ਪਹਿਲਾਂ ਉਦੋਂ ਤੇ ਕਹਿੰਦੇ ਸੀ ਵੀ ਤੁਸੀਂ ਆ ਜਿਓ, ਤੇ ਹੁਣ ਪੈਰ ਤੇ ਕਿਉਂ ਨਾ ਕਰ ਦਿੱਤੀ ਆ?
ਉਹ ਉਦੋਂ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਸਾਰਾ ਟੱਬਰ ਹੀ।
ਆਹੋ।
ਵੀ ਜੋ ਤੁਸੀਂ ਕਹੋਗੇ ਉਹੀ ਹੋਊਗਾ।
ਤੇ ਹੁਣ ਯਕਦਮ ਕੀ ਹੋ ਗਿਆ?
ਓਏ ਆਪਾਂ ਵੀ ਫਿਰ ਹਾਂ ਕਰਤੀ ਉੱਥੇ ਵੀ ਸਾਰੇ ਸਿਆਣੇ ਬਿਆਣੇ ਬੈਠੇ, ਹੁਣ ਕੀ ਕਹੀਏ ਇੱਥੇ।
ਨਾਲੇ ਸਾਰਿਆਂ ਦੇ ਵਿੱਚ ਤੇ ਗੱਲ ਹੋਈ ਸੀ।
ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਕਿਤੇ ਪੈਸੇ ਨਾ ਜਾਂਦੇ ਰਹਿਣ ਸਾਡੇ। ਜੇ ਕਿਤੇ ਉਹਨਾਂ ਨੇ ਪੈਸੇ ਕਢਾ ਲਏ ਨਾ ਉਹਦੇ ਅਕਾਊਂਟ 'ਚੋਂ ਤੇ ਕੁੜੀ ਦੇ ਹੱਥ ਵੱਢੇ ਜਾਣੇ ਆ।
ਕੁੜੀ ਨੇ ਕਾਹੇ ਜੋਗੀ ਵੀ ਨਹੀਂ ਰਹਿਣਾ।
ਚੱਲ ਇਹ ਸੀ ਵੀ ਪੈਲੀ ਵਿਚਾਰੀ ਦੇ ਨਾਲ ਲੱਗ ਜਾਂਦੀ ਨਾ ਤੇ ਅਸੀਂ ਵੀ ਸੁਰਖਰੂ ਹੋ ਜਾਂਦੇ ਵੀ ਚੱਲ ਆਪਣੇ ਘਰ ਸੌਖੀ ਆ।
ਉਹ ਜੋਤ ਨਾਲ ਇੱਕ ਵਾਰੀ ਗੱਲ ਹੋ ਜਾਂਦੀ ਨਾ, ਤਾਂ ਵੀ ਮਨ ਨੂੰ ਸ਼ਾਂਤੀ ਮਿਲ ਜਾਣੀ।
ਭਲਾ ਫੋਨ ਲਾ ਕੇ ਵੇਖਾਂ।
ਉਹ ਫੋਨ ਕੀ ਲਾਉਣਾ ਵਾ? ਉਹਨੇ ਕਹਿਣਾ ਵੀ ਮੈਂ ਕਿਹਾ ਤੇ ਹੁਣ ਚੁੱਕ ਫੋਨ, ਉਹਨੂੰ ਲਾਤਾ ਵਾ। ਲਾਗੇ ਤੇ ਉਹਦੇ ਤੁਰੇ ਫਿਰਦੇ ਆ ਸਾਰਾ ਟੱਬਰ।
ਨਹੀਂ, ਆਂਢ ਗੁਆਂਢ ਉਹਨੇ ਕੀ ਕਰਨ ਜਾਣਾ ਸੀ? ਅੱਗੋਂ ਨਹੀਂ ਪਿੱਛੋਂ ਨਹੀਂ ਤੇ ਹੁਣੀ ਉਹਨੇ ਜਾਣਾ ਸੀ। ਮੈਨੂੰ ਤੇ ਨਾ ਜ਼ਰੂਰ ਦਾਲ 'ਚ ਕੁਛ ਕਾਲਾ ਲੱਗਦਾ ਜੇ, ਤੁਸੀਂ ਮੰਨੋ ਭਾਵੇਂ ਨਾ ਮੰਨੋ।
ਪਰ ਉੱਥੇ ਹੁਣ ਜਾ ਵੀ ਨਹੀਂ ਨਾ ਸਕਦਾ ਮੈਂ, ਕੀ ਬਹਾਨਾ ਲਾ ਕੇ ਜਾਊਂਗਾ ਉੱਥੇ?
ਜਾਣ ਨੂੰ ਕੀ ਹੈ, ਤੁਸੀਂ ਸੋ ਜਾ ਕੇ ਵੇਖੋ ਹਾਂ। ਤੁਸੀਂ ਆਖਿਓ ਵੀ ਮੈਂ ਤਾਂ ਹੀ ਆਇਆ ਸੀ ਵੀ ਤੁਸੀਂ ਅੱਜ ਵੱਲੋਂ ਕਿਹਾ ਸੀ।
ਪਰ ਉਹਨੇ ਤਾਂ ਹੁਣ ਸਵੇਰੇ ਸਵੇਰੇ ਫੋਨ ਕਰਤਾ ਵਾ। ਜਾਂ ਤਾਂ ਹੋਏ ਵੀ ਅਸੀਂ ਚੁੱਕਿਆ ਨਾ ਹੋਵੇ ਗਾੜੀਓਂ। ਜਾਂ ਫਿਰ ਇਦਾਂ ਕਰਨੇ ਆ, ਇੱਕ ਦੋ ਦਿਨ ਵੇਖ ਲੈਨੇ ਆ ਤੇ ਮੁੜ ਕੇ ਫਿਰ ਜਾ ਕੇ ਆਉਂਗਾ ਭਲਾ। ਮਿਲਣ ਵੀ ਤੇ ਜਾ ਹੀ ਸਕਨੇ ਆ ਅਸੀਂ।
ਮੈਨੂੰ ਨਾ ਕੁੜੀ ਜ਼ਰੂਰ ਕੋਈ ਟੈਨਸ਼ਨ ਦੇ ਵਿੱਚ ਵਾ, ਨਾ ਤੇ ਉਹਦਾ ਫੋਨ ਹੀ ਆਇਆ ਵਾ ਤੇ ਮੈਂ ਡਰਦੀ ਇਧਰੋਂ ਕਰਨੀ ਦਈ ਵੀ ਫੇਰ ਐਵੇਂ ਸੱਸ ਉਹਦੀ ਗੱਲਾਂ ਕਰੂਗੀ।
ਤੈਨੂੰ ਨਹੀਂ ਕੀਤਾ ਫੋਨ ਉਹਨੇ?
ਮੈਨੂੰ ਕੀਤਾ ਹੀ ਨਹੀਂ ਉਹਨੇ, 2-3 ਦਿਨ ਹੋ ਗਏ ਆ। ਮੈਂ ਤਾਂ ਹੀ ਤੇ ਤੁਹਾਨੂੰ ਕਹਿਣ ਨਹੀਂ ਭਲਾ ਲਾ ਕੇ ਵੇਖੀਏ ਜੇ ਚੁੱਕ ਲੂਗੀ ਤੇ।
ਪਤਾ ਨਹੀਂ, ਉਹਨੇ ਤਾਂ ਨਾ ਕਰਕੇ ਟੈਨਸ਼ਨ ਜੀ ਪਾਤੀ। ਉਹ ਚੱਲ ਕੋਈ ਗੱਲ ਨਹੀਂ, ਮੁਖਤਿਆਰ ਭਾਜੀ ਵੱਲ ਜਾਣਾ ਵਾ ਤੇ ਉਹਨਾਂ ਕਰਨਾ ਵਾ ਸਲਾਹ, ਭਲਾ ਉਹ ਕੀ ਆਂਦੇ ਆ।
ਚੱਲ ਉਹਨਾਂ ਨੂੰ ਹੀ ਫੋਨ ਲਾ ਕੇ ਵੇਖ ਲਓ, ਚਲੋ ਉਹੀ ਕੁਛ ਨਾ ਕੁਛ ਦੱਸਣਗੇ ਹੀ।
ਨਾਲੇ ਰੁਪਿੰਦਰ, ਟੈਨਸ਼ਨ ਵਾਲੀ ਵੀ ਕੋਈ ਗੱਲ ਨਹੀਂ ਆ ਵੈਸੇ ਜੇ ਸੋਚਿਆ ਜਾਵੇ ਤੇ। ਉਹਨਾਂ ਇਹੋ ਹੀ ਕਿਹਾ ਪਟਵਾਰੀ ਨਹੀਂ ਅੱਜ ਬਹਿਣਾ।
ਆਹੋ, ਤੇ ਹੋ ਵੀ ਸਕਦਾ ਵਾ।
ਅਸੀਂ ਤਾਂ ਐਵੇਂ ਗੱਲਾਂ ਲੈ ਕੇ ਬੈਠੇ ਆ। ਚੱਲ ਕੋਈ ਗੱਲ ਨਹੀਂ, ਭਾਜੀ ਦੀ ਲੈਨੇ ਆ ਸਲਾਹ।
ਆਹੋ।
ਭਲਾ ਉਹ ਕੀ ਆਂਦੇ ਆ।
ਚੱਲ ਕੋਈ ਨਹੀਂ, ਤੁਸੀਂ ਉਹਨਾਂ ਨਾਲ ਗੱਲ ਕਰਕੇ ਵੇਖ ਲਓ। ਚੱਲ ਜੇ ਅੱਜ ਨਹੀਂ ਆ ਤੇ ਕੱਲ ਪਰਸੋਂ ਤੱਕ ਫਿਰ ਜਾ ਕੇ।
ਉਹ ਆਹੋ, ਉਹ ਵੀ ਡੀਕਣ ਡਿਆ ਹੋਣਾ ਵਿਚਾਰਾ, ਕਿਉਂਕਿ ਅੱਜ ਜਾਣਾ ਸੀ ਨਾ ਸ਼ਹਿਰ।
ਆਹੋ।
ਉਹ ਵੀ ਫੋਨ ਹੀ ਡੀਕਣ ਡਿਆ ਹੋਣਾ ਵਾ।
ਚੱਲ ਤੁਸੀਂ ਉਹਨਾਂ ਨੂੰ ਹੀ ਲਾ ਕੇ ਪੁੱਛ ਲਓ।
ਨਹੀਂ, ਲਾ ਕੇ ਨਹੀਂ ਪੁੱਛਣਾ, ਮੈਂ ਹੋ ਕੇ ਆਉਣਾ ਉਹਨਾਂ ਕੋਲ ਤੇ ਨਾਲੇ ਉਹਨਾਂ ਨੂੰ ਦੱਸਣਾ ਵਾ ਨਾ ਕਿ ਇਦਾਂ ਨਾ ਕਰਤੀ ਇਹਨਾਂ ਨੇ ਫੋਨ ਤੇ।
ਚੱਲ ਵੇਖ ਲਓ ਜਿੱਦਾਂ ਵੀ ਸਹੀ ਲੱਗਦਾ, ਜੇ ਫੋਨ ਲਾਉਣਾ ਫੋਨ ਲਾ ਲਓ ਤੇ ਜੇ ਹੋ ਕੇ ਆਉਣਾ ਵਾ ਨਾ ਤੇ ਫਿਰ ਹੋ ਆਓ ਜਾ ਕੇ ਟਾਈਮ ਦੇ ਨਾਲ ਹੀ।
ਨਹੀਂ, ਮੈਂ ਹੋ ਕੇ ਹੀ ਆਉਣਾ ਉਹਨਾਂ ਕੋਲ।
ਆਹੋ।
ਫਿਰ ਵੀ ਸਿਆਣੇ ਬਿਆਣੇ ਆ, ਕੋਈ ਨਾ ਕੋਈ ਗੱਲ ਦੱਸਣਗੇ ਹੀ।
ਆਹੋ, ਨਹੀਂ ਉਹ ਤਾਂ ਹੈ ਹੀ ਆ।
ਚੱਲ ਠੀਕ ਆ ਪੁੱਤ। ਚੱਲ ਆ ਵੀ ਫਿਕਰ ਮੁੱਕਾ, ਉਦਾਂ ਭਾਵੇਂ ਆ ਹੀ ਜਾਂਦਾ। ਹੁਣ ਮੈਂ ਜਵਾਬ ਦੇਤਾ ਵਾ। ਗੱਲ ਵੀ ਮੈਂ ਇਸ ਤਰੀਕੇ ਨਾਲ ਕੀਤੀ ਵੀ ਪੁੱਤ ਘਰਾਂ ਦੇ ਕੰਮ ਕਾਰ ਹੁੰਦੇ ਆ, ਤੂੰ ਕੰਮ ਕਰ ਲਾ, ਜਿੱਦਣ ਲੋੜ ਹੋਊਗੀ ਨਾ ਉਦਣ ਹੀ ਸੱਦਾਂਗੇ।
ਮੰਮੀ, ਕੀ ਇਕੱਲੇ ਬੋਲੀ ਜਾਣ ਡੇ ਹੋ?
ਕੁਛ ਨਹੀਂ, ਕੱਲੀ ਨੇ ਮੈਂ ਕੀ ਬੋਲਣਾ ਵਾ।
ਹਾਂਜੀ।
ਮੈਂ ਕੀਤਾ ਸੀ ਲਵਲੀ ਨੂੰ ਫੋਨ।
ਅੱਛਾ, ਕੀ ਕਿਹਾ?
ਕਹਿਣਾ ਕੀ ਆ, ਸੰਦੀਪ ਵੀ ਡਰੀ ਜਾਣ ਡਈ ਸੀ, ਮੰਮੀ ਜੇ ਇਹਦਾ ਭਰਾ ਆ ਗਿਆ ਜਾਂ ਹੋਰ ਕੋਈ ਆ ਗਿਆ ਤੇ ਫਿਰ ਕੀ ਕਰਾਂਗੇ?
ਅੱਛਾ। ਤੇ ਆਜੇ ਭਰਾ, ਭਰਾ ਨੇ ਕੀ ਕਹਿਣਾ ਇਹਨੂੰ?
ਮੈਂ ਉਹਨੂੰ ਮਨਾ ਕਰਤਾ ਵਾ।
ਅੱਛਾ, ਕੀ ਕਿਹਾ ਇਹਨੂੰ?
ਮੈਂ ਉਹਨੂੰ ਇਹੋ ਗੱਲ ਕਹੀ ਆ ਵੀ ਅੱਜ ਪਟਵਾਰੀ ਨੇ ਨਹੀਂ ਮਿਲਣਾ, ਹੋਰ ਤੇ ਬਾਕੀ ਸਾਰੇ ਕੰਮ ਹੋ ਗਏ ਸੀ ਤਾਂ ਅੱਜ ਨਾ ਤੂੰ ਆਵੀਂ।
ਮੰਮੀ, ਆਹ ਵਧੀਆ ਕੀਤਾ।
ਆਹ।
ਇੱਥੇ ਆ ਜਾਂਦਾ ਨਾ ਤੇ ਜੋਤ ਨੂੰ ਸਾਹਮਣੇ ਕਰਨਾ ਹੀ ਪੈਣਾ ਸਾਨੂੰ।
ਉਹੀ ਤਾਂ ਗੱਲ ਵਾ, ਤੇ ਹੁਣ ਨਹੀਂ ਉਹਨੇ ਆਉਣਾ ਅੱਜ।
ਚੱਲ ਵਧੀਆ ਕੀਤਾ ਹੀ ਆ।
ਤੇ ਇਹ ਆ ਵੀ ਐਦਾਂ ਲਾਰੇ ਬੁੱਤੇ ਲਾਈ ਜਾਓ ਜਿੰਨਾ ਚਿਰ ਇਹ ਪੈਸੇ ਸਾਨੂੰ ਦਿੰਦੀ ਨੀ ਗੀ।
ਮੰਮੀ, ਕਿਸੇ ਤਰੀਕੇ ਨਾਲ ਨਾ ਪੈਸੇ ਕਢਵਾਓ ਡੈਡੀ ਨੂੰ ਆਪਣੇ ਵਾਸਤੇ ਕਰਕੇ ਨਾ, ਡੈਡੀ ਨੂੰ ਕਹੋ ਤੁਸੀਂ।
ਵੱਸ 'ਚ ਕੀ ਕਰਨਾ ਵਾ, ਚੈੱਕ ਬੁੱਕ ਕੱਢ ਕੇ ਤੇ ਸਾਈਨ ਕਰਾਉਂਦੇ ਆ।
ਉਹ ਚੈੱਕ ਬੁੱਕ ਹੈ ਕਿੱਥੇ ਆ? ਉਹਦੇ ਨੇ ਦਿੱਤੀ ਤਾਂ ਨਹੀਂ ਮੈਨੂੰ ਤੁਸੀਂ।
ਕੋਈ ਗੱਲ ਨਹੀਂ, ਲੱਭ ਲੈਨੇ ਆ, ਡੈਡੀ ਤੇਰੇ ਨੇ ਰੱਖੀ ਆ ਤੇ ਇੱਕ ਵਾਰ ਸਾਈਨ ਇਹਦੇ ਹੋ ਗਏ ਤੇ ਪੈਸੇ ਸਾਰੇ ਅਸੀਂ ਕਢਾ ਲੈਨੇ ਆ, ਇਹਨੂੰ ਖੋਲ ਦਾਂਗੇ ਗੋਲੀ ਮਾਰ।
ਉਦੋਂ ਦੀ ਚੈੱਕ ਬੁੱਕ ਮੰਗਣਾ ਮੈਂ ਤੁਹਾਡੇ ਕੋਲ, ਤੁਸੀਂ ਕਿਸੇ ਨੇ ਮੈਨੂੰ ਦਿੱਤੀ ਨਹੀਂ। ਲਵਲੀ ਹੁਣੀ ਆ ਗਏ ਨਾ ਤੇ ਪੰਗਾ ਪੈ ਜਾਣਾ ਸਾਰਾ ਹੀ।
ਵੇ ਤੂੰ ਫਿਕਰ ਕਿਉਂ ਕਰਦਾ ਵਾ? ਮੈਂ ਬੈਠੀ ਆ ਸਾਰੇ ਕੰਮ ਸਾਂਭਣ ਵਾਲੀ, ਤਾਂ ਹੀ ਤੈਨੂੰ ਫੋਨ ਕਰਤਾ ਵਾ ਮੈਂ।
ਨਹੀਂ, ਉਹ ਤੇ ਗੱਲ ਠੀਕ ਆ, ਉਹਨੂੰ ਰੋਟੀ ਪਾਣੀ ਦਿੱਤਾ ਕਿ ਨਹੀਂ?
ਰੋਟੀ ਪਾਣੀ ਤਾਂ ਸੰਦੀਪ ਨੇ ਦੇਤਾ ਵਾ।
ਅੱਛਾ।
ਪਰ ਸੰਦੀਪ ਨੂੰ ਤੂੰ ਵੀ ਇੱਕ ਵਾਰ ਸਮਝਾ ਦੀਂ ਵੀ ਉਹਨੇ ਫੋਨ ਫਾਨ ਮੰਗਣਾ ਵਾ, ਕਿਤੇ ਇਹ ਨਾ ਹੋਵੇ ਫੋਨ ਫੜਾ ਦੇ, ਉਹਨੇ ਆਪਣੇ ਭਰਾ ਨੂੰ ਫੋਨ ਕਰ ਦੇਣਾ ਈ।
ਨਾ ਨਾ, ਫੋਨ ਕਿਉਂ ਦੇਣਾ, ਉਹਨੂੰ ਸਾਰਾ ਪਤਾ ਇਹ ਗੱਲ ਦਾ।
ਆ ਫੋਨ ਤੇ ਮੈਂ ਲੈ ਆਈ ਓਦਾਂ ਬਾਹਰ।
ਤੇ ਕਹਿੰਦੀ ਤੇ ਨਹੀਂ ਕੋ?
ਕਹਿਣਾ ਉਹਨੇ ਕੀ ਆ, ਇਹੋ ਗੱਲ ਹੀ ਕਹੀ ਜਾਂਦੀ, ਖੋਲ ਦੋ, ਖੋਲ ਦੋ।
ਮੰਮੀ, ਇੱਕ ਗੱਲ ਹੋਰ ਜੇ।
ਕਿਹੜੀ ਗੱਲ ਪੁੱਤ, ਦੱਸ।
ਮੈਂ ਨਾ ਲਵਲੀ ਨੂੰ ਫੋਨ ਕਰ ਲੈਣਾ, ਸੱਚਾ ਹੋ ਜਾਣਾ ਵਾ। ਉਹਨੂੰ ਇਹ ਨਾ ਹੋਵੇ ਉਹਨੂੰ ਜਮਾ ਪਿੱਛੇ ਕਰਤਾ ਸੀ।
ਕੋਈ ਗੱਲ ਨਹੀਂ, ਜਿੰਨੀ ਕੁ ਮੈਂ ਉਹਦੇ ਨਾਲ ਗੱਲ ਕੀਤੀ ਆ ਨਾ, ਸਮਝ ਗਿਆ ਹੋਣਾ ਵਾ, ਇੰਨਾ ਦਿਮਾਗ ਕਿੱਥੇ ਉਹਦਾ ਵੀ, ਭੈਣ ਵਰਗਾ ਹੀ ਹੋਣਾ ਵਾ।
ਮੈਂ ਵੀ ਕਰ ਲੈਣਾ ਫੋਨ ਇੱਕ ਵਾਰੀ।
ਚੱਲ ਕਰ ਲਾ ਤੂੰ ਵੀ ਇੱਕ ਵਾਰ ਫੋਨ।
ਤੇ ਨਾਲੇ ਨਾ ਉਹਨੂੰ ਅੰਦਰ ਜਾ ਕੇ ਨਾ ਸਮਝਾਓ ਵੀ ਚੁੱਪ ਕਰਕੇ ਪੈਸੇ ਦੇ ਦੇ, ਫਿਰ ਇੱਥੇ ਬੰਨ੍ਹ ਕੇ ਰੱਖ ਸੁੱਟਣਾ ਆਪਾਂ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਜਾਨੀ ਆ, ਤੈਨੂੰ ਕਹਿਨੀ ਆ ਵੀ ਨਾ ਤੇ ਫੋਨ ਕਰੀਂ ਭਰਾ ਨੂੰ, ਜੇ ਆਪਣੀ ਸਲਾਮਤੀ ਚਾਹੁੰਦੀ ਆ ਤੇ।
ਫੋਨ ਆਪਾਂ ਦੇਣਾ ਹੀ ਨਹੀਂ ਆ, ਫੋਨ ਕਿੱਦਾਂ ਕਰ ਲੂਗੀ?
ਨਹੀਂ, ਫੋਨ ਤੇ ਨਹੀਂ ਗੀ ਮੈਂ ਦਿੰਦੀ, ਪਰ ਉਹ ਪੁੱਛਣ ਡਿਆ ਸੀਗਾ ਵੀ ਜੋਤ ਕਿੱਥੇ ਆ, ਜੇ ਲਾਗੇ ਆ ਤੇ ਗੱਲ ਕਰਵਾ ਦਿਓ। ਮੈਂ ਫਿਰ ਉਹਨੂੰ ਬਹਾਨਾ ਮਾਰਿਆ, ਮੈਂ ਕਿਹਾ ਉਹ ਤਾਂ ਗਵਾਂਢੀਆਂ ਘਰ ਗਈ ਆ।
ਮੰਮੀ, ਉਹਨੇ ਕਹਿਣਾ ਹੀ ਆ ਵੀ ਅੱਗੇ ਫੋਨ ਕਰ ਦਿੰਦੀ ਸੀ, ਹੁਣ ਫੋਨ ਨਹੀਂ ਆਉਣ ਡਿਆ ਉਹਦਾ।
ਤੇ ਜੇ ਆ ਗਿਆ ਤੇ ਫਿਰ ਚੁੱਕ ਕੇ ਕੀ ਕਵਾਂਗੇ, ਜੇ ਉਹਨੇ ਹੀ ਕਰਤਾ ਇਹਦੇ ਫੋਨ ਤੇ ਤੇ?
ਉਹ ਫਿਰ ਤੁਸੀਂ ਚੁੱਕਿਓ ਫੋਨ, ਆਪਣੇ ਕੋਲੇ ਰੱਖਿਓ ਤੇ ਕਰ ਲਿਓ ਕਿਸੇ ਤਰੀਕੇ ਨਾਲ ਗੱਲ।
ਮੇਰਾ ਤੇ ਇਰਾਦਾ ਬੰਦ ਹੀ ਕਰਦਾਂ ਤੇ ਕਵਾਂਗੇ ਵੀ ਉਹਦੀ ਬੈਟਰੀ ਖਰਾਬ ਹੋਈ ਆ।
ਬੰਦ ਕਰਤਾ ਨਾ, ਫਿਰ ਉਹਨੇ ਆ ਜਾਣਾ ਨਹੀਂ ਮਿਲਣ। ਹੁਣ ਆਪਣੇ ਤਰੀਕੇ ਨਾਲ ਵੇਖ ਲਓ ਕੀ ਕਰਨਾ ਵਾ।
ਕੋਈ ਗੱਲ ਨਹੀਂ, ਇਹ ਸਾਰੇ ਹੱਲ ਮੈਂ ਕਰ ਲੈਣੇ, ਤੁਸੀਂ ਦੋਵੇਂ ਜੀ ਫਿਕਰ ਨਾ ਕਰੋ।
ਮਾਸੀ ਨੂੰ ਬੁਲਾਓ ਹਾਂ, ਉਹਨਾਂ ਕੋਲ ਸਲਾਹ ਲਓ ਹਾਂ ਕੋਈ ਨਾ ਕੋਈ।
ਕੋਈ ਗੱਲ ਨਹੀਂ, ਉਹਨੂੰ ਫੋਨ ਕਰਦੀ ਆ ਵੀ ਆਣ ਕੇ ਗੱਲ ਸੁਣ ਜਾ, ਹੁਣ ਤੇ ਬਿਪਤਾ ਪਈ ਆ।
ਸਮਝਾਉਂਦੀ ਆ ਕੇ, ਆਪੇ ਪੈਸੇ ਕਢਾ ਕੇ ਦਊਗੀ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਜਿਹੜੇ ਕੰਮ ਚੱਲਿਆ ਨਾ ਉਹ ਕੰਮ ਕਰ ਆ ਤੂੰ।
ਚਲੋ ਠੀਕ ਆ, ਕਰਿਓ ਫੋਨ ਭਲਾ ਮਾਸੀ ਨੂੰ ਕੀ ਕਹਿੰਦੇ।
ਕੋਈ ਨਹੀਂ, ਮੈਂ ਕਰਦੀ ਮਾਸੀ ਨੂੰ ਫੋਨ। ਗੱਲ ਤੇ ਦਲਜੀਤ ਦੀ ਵੀ ਠੀਕ ਆ, ਭੈਣ ਜੀ ਨੂੰ ਫੋਨ ਕਰਕੇ ਸੱਦਦੀ ਆ, ਕੋਈ ਨਾ ਕੋਈ ਸਲਾਹ ਤੇ ਮੈਨੂੰ ਦੇਣਗੇ ਹੀ ਨਾ, ਨਾਲੇ ਇਹ ਵੀ ਵਾਹਵਾ ਚਾਲੂ ਆ ਤੂੰ। ਉਹਨੂੰ ਕਹਿੰਦੀ ਆ ਵੀ ਆ ਤੇ ਇਹ ਮਸਲੇ ਦਾ ਹੱਲ ਕਰਕੇ ਜਾ ਹੁਣ, ਵੀ ਜਿਹੜੇ ਪੈਸੇ ਸਾਨੂੰ ਮਿਲ ਜਾਣ। ਇਸ ਗੱਲ ਦਾ ਕੀ ਪਤਾ ਵਾ ਕਿੱਧਰ ਨੂੰ ਤੁਰ ਪੈਣਾ ਇਹਨੇ ਮੁੜ ਕੇ। ਏਦਾਂ ਕਰਦੀ ਆ, ਜਾ ਕੇ ਇਹਨੂੰ ਪੁੱਛਦੀ ਆ ਵੀ ਤੇਰਾ ਇਰਾਦਾ ਕੀ ਆ, ਪੈਸੇ ਦੇਣੇ ਆ ਕਿ ਨਹੀਂ ਦੇਣੇ, ਸਮਝਾ ਹੀ ਆਵਾਂ ਇਹਨੂੰ। ਦਲਜੀਤ ਦੀ ਗੱਲ ਵੀ ਠੀਕ ਵਾ। ਨੀ ਕੀ ਤੂੰ ਰੌਲਾ ਪਾਈ ਜਾਣ ਡਈ ਆ ਵੀ ਮੈਨੂੰ ਖੋਲੋ ਖੋਲੋ? ਤੇਰੇ ਕੋਲ ਆਰਾਮ ਨਾਲ ਬੈਠਾ ਨਹੀਂ ਜਾਂਦਾ? ਫਾਹੇ ਲਾਇਆ ਤੈਨੂੰ?
ਮੰਮੀ ਜੀ, ਆਹ ਬੜਾ ਵਧੀਆ ਵਾ ਵੀ ਮੈਂ ਇੱਥੇ ਬੱਝੀ ਰਵਾਂ। ਤੁਸੀਂ ਆਪ ਸਿਆਣੇ ਜੇ, ਮੈਂ ਇੱਥੇ ਕਿੰਨਾ ਕੁ ਚਿਰ ਬੈਠੀ ਰਵਾਂ? ਮੈਂ ਤੇ ਆਵਾਜ਼ਾਂ ਮਾਰਨੀਆਂ ਹੀ ਆ, ਤੁਸੀਂ ਥੋੜਾ ਬਹੁਤਾ ਤਰਸ ਕਰ ਲਓ ਮੇਰੇ ਤੇ।
ਤਰਸ ਤੇ ਮੈਂ ਕਰ ਲੈਂਦੀ, ਤੇਰੀ ਜ਼ਬਾਨ ਐਡੀ ਲੰਮੀ ਆ, ਤੂੰ ਜਰ ਲੈਂਦੀ ਜੇ ਅਸੀਂ ਮਾਂ ਪੁੱਤਾਂ ਨੇ ਕੋਈ ਗੱਲ ਕਰ ਹੀ ਲਈ ਸੀ ਤੇ। ਨਹੀਂ, ਮੈਂ ਬਥੇਰਾ ਤੈਨੂੰ ਸਮਝਾਇਆ ਸੀ ਵੀ ਜ਼ਬਾਨ ਆਪਣੀ ਅੰਦਰ ਪਾ ਲਾ ਤੇ ਜਿਹੜੇ ਪੈਸੇ ਆ ਨਾ ਉਹ ਦੇ ਦੇ, ਪੈਲੀ ਲੈ ਦਾਂਗੇ। ਪੈਲੀ ਲੈਣੀ ਸੀ, ਹੋਰ ਤੈਨੂੰ ਮੈਂ ਕੀ ਗੋਲੀ ਮਾਰੀ ਸੀ?
ਕੋਈ ਗੱਲ ਨਹੀਂ ਮੰਮੀ ਜੀ, ਜੇ ਮੇਰੇ ਕੋਲ ਗਲਤੀ ਹੋ ਹੀ ਗਈ ਆ ਨਾ, ਤੇ ਤੁਸੀਂ ਮੇਰੇ ਹੱਥ ਖੋਲ ਦਿਓ। ਮੈਂ ਕਿਸੇ ਨੂੰ ਨਹੀਂ ਦੱਸਦੀ, ਮੈਂ ਆਪਣੇ ਪਿੰਡ ਚਲ ਜਾਂਗੀ। ਮੈਨੂੰ ਬਸ ਵੀਰ ਜੀ ਨੂੰ ਫੋਨ ਕਰ ਲੈਣ ਦਿਓ।
ਬੱਲੇ ਨਹੀਂ ਤੇਰੇ, ਮੇਰੇ ਕੋਲ ਗਲਤੀ ਹੋ ਗਈ ਆ। ਗਲਤੀ ਤੂੰ ਇੱਕ ਕੀਤੀ ਆ, ਜ਼ਬਾਨ ਕਿੱਦਾਂ ਚਲਾਈ ਮੇਰੇ ਨਾਲ? ਹੁਣ ਨਾ ਤੈਨੂੰ ਮੈਂ ਖੋਲਿਆ।
ਮੰਮੀ ਜੀ, ਇੱਕ ਵਾਰੀ ਮੈਨੂੰ ਖੋਲ ਦਿਓ, ਮੈਂ ਸੱਚੀ ਕਿਸੇ ਨੂੰ ਕੋਈ ਨਹੀਂ ਦੱਸਦੀ, ਮੈਂ ਡੈਡੀ ਨੂੰ ਵੀ ਕੁਛ ਨਹੀਂ ਕਹਿੰਦੀ। ਤੁਸੀਂ ਮੇਰੇ ਹੱਥ ਖੋਲ ਦਿਓ ਇੱਕ ਵਾਰੀ ਬਸ।
ਉਹ ਤੇਰਾ ਮੈਨੂੰ ਸਾਰਾ ਹੀ ਪਤਾ ਵਾ ਵੀ ਤੂੰ ਕੀ ਕਰਨਾ ਵਾ। ਅਜੇ ਤੈਨੂੰ ਮੈਂ ਖੋਲਣਾ ਨਹੀਂਗਾ, ਅਜੇ ਗਾੜੀ ਗਾੜੀ ਵੇਖ ਵੀ ਤੇਰੇ ਨਾਲ ਮੈਂ ਬਣਾਉਂਦੀ ਕੀ ਆ।
ਮੰਮੀ ਜੀ, ਇਦਾਂ ਤੇ ਨਾ ਕਰੋ, ਘੱਟੋ ਘੱਟ ਮੇਰੇ ਤੇ ਤਰਸ ਤੇ ਕਰੋ।
ਨਹੀਂ ਕਾਹਦਾ ਤਰਸ ਕਰਾਂ, ਅੰਦਰ ਬੈਠੀ ਆ, ਤੈਨੂੰ ਕਿਹੜਾ ਗੇਟੋਂ ਬਾਹਰ ਬਾਹਰ ਲਿਆ ਵਾ ਸੀ?
ਵੀਰ ਜੀ ਨੂੰ ਫੋਨ ਕਰ ਦਿਓ, ਆਪੇ ਮੈਨੂੰ ਲੈ ਜਾਣਗੇ। ਬਸ ਮੇਰੇ ਹੱਥ ਖੋਲ ਦਿਓ, ਮੈਂ ਕਿਸੇ ਨੂੰ ਕੁਛ ਨਹੀਂ ਦੱਸਦੀ।
ਕੋਈ ਗੱਲ ਨਹੀਂ, ਕਰ ਦੂੰਗੀ ਵੀਰ ਨੂੰ ਹੀ ਫੋਨ। ਤੂੰ ਉੱਧਰ ਕੀ ਹੋਣੀ ਆ ਵੀ ਬਾਹਾਂ ਆਕੜੀਆਂ ਵੀਰ ਬਿਨਾ। ਜੋ ਵੀਰ ਨਾਲ ਤੂੰ ਗੱਲਾਂ ਬਾਤਾਂ ਕਰਨੀਆਂ ਨਾ, ਮੈਨੂੰ ਸਾਰਾ ਹੀ ਪਤਾ ਵਾ। ਉਹ ਕੰਮ ਨਹੀਂ ਮੈਂ ਹੋਣ ਦੇਣਾ। ਤੇ ਨਾਲੇ ਉੱਚੀ ਉੱਚੀ ਰੌਲਾ ਨਾ ਪਾ, ਆਂਢ ਗੁਆਂਢ ਸੁਣਾ ਨਾ ਵੀ ਮੈਂ ਅੰਦਰ ਬੈਠੀ ਆ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਸੁਣ ਲੈ ਕੰਨ ਖੋਲ ਕੇ।
ਮੰਮੀ ਜੀ, ਮੈਨੂੰ ਖੋਲ ਦਿਓ ਵੀ ਇੱਕ ਵਾਰੀ, ਬਸ ਵੀਰ ਜੀ ਨੂੰ ਫੋਨ ਕਰ ਦਿਓ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ। ਰੱਬਾ, ਮੇਰੇ ਤੋਂ ਕੀ ਗਲਤੀ ਹੋ ਗਈ ਆ ਜਿਹਦਾ ਤੂੰ ਇਦਾਂ ਮੇਰੇ ਤੋਂ ਬਦਲਾ ਲੈਣ ਡਿਆ ਵਾ?
ਪਰਮੀਤ।
ਹਾਂਜੀ।
ਘਰੋਂ ਦਾ ਮੈਂ ਫੋਨ ਕੀਤੇ ਦਾ ਸੀ, ਚਾਹ ਭੇਜ ਦਿਓ, ਚਾਹ ਭੇਜੀ ਨਹੀਂ, ਮੈਂ ਹਾਰ ਕੇ ਆਪ ਹੀ ਆਇਆ ਹੁਣ।
ਨਹੀਂ, ਚਾਹ ਤਾਂ ਮੈਂ ਧਰੀ ਆ।
ਹਾਂ।
ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ।
ਕੀ ਗੱਲ, ਕੀ ਸੋਚਣ ਦੀ?
ਜੋਤ ਵੱਲ ਹੀ ਧਿਆਨ ਸੀ।
ਅੱਛਾ।
ਤੇ ਕਿਤੇ ਉਹ ਦਿਖਾਵਾ ਹੀ ਨਾ ਕਰਦੇ ਹੋਣ ਚੰਗੇ ਹੋਣ ਦਾ।
ਕਾਹਦਾ ਕਾਹਦਾ ਦਿਖਾਵਾ? ਅਜੇ ਕੱਲ ਤੇ ਅਸੀਂ ਮਿਲ ਕੇ ਆਏ ਆ।
ਇੰਨੀ ਛੇਤੀ ਕਿੱਦਾਂ ਮੰਨ ਗਏ ਉਹ? ਮਾਸੀ ਪਹਿਲਾਂ ਉਦੋਂ ਕਿੰਨੀਆਂ ਗੱਲਾਂ ਕਰਦੀ ਸੀ।
ਹੂੰ।
ਤੇ ਹੁਣ ਉਹ ਯਕਦਮ ਉਹਨਾਂ ਨੇ ਬੁਲਾ ਲਿਆ ਤੁਹਾਨੂੰ ਸਲਾਹ ਕਰਨ ਵਾਸਤੇ, ਮੈਨੂੰ ਯਕੀਨ ਜਿਹਾ ਨਹੀਂ ਆਉਣ ਡਿਆ ਉਹਨਾਂ ਤੇ। ਪਹਿਲਾਂ ਇੰਨੀਆਂ ਮਾਸੀ ਗੱਲਾਂ ਕਰਦੀ ਰਹੀ ਸੀ, ਹੁਣ ਯਕਦਮ ਤੁਹਾਨੂੰ ਫੋਨ ਕਰਤਾ ਕਿ ਆਪਾਂ ਉਹਦੇ ਨਾਂ ਪੈਲੀ ਲੈਣੀ ਆ, ਤੇ ਕਿੱਦਾਂ ਮੈਨੂੰ ਪਤਾ ਨਹੀਂ ਕਿਉਂ ਨਹੀਂ ਯਕੀਨ ਆਉਣ ਡਿਆ।
ਕਿਹੋ ਜਿਹੀਆਂ ਗੱਲਾਂ ਕਰਨ ਡਈ ਆਂ ਪਰਮੀਤ ਤੂੰ? ਕੱਲ ਤੇ ਉਹਨਾਂ ਸਾਨੂੰ ਸੱਦਿਆ ਸੀ ਅਜੇ, ਮੈਂ ਤੇ ਲਵਲੀ ਗਏ ਸੀ, ਇਹੋ ਗੱਲ ਹੋਈ ਉੱਥੇ।
ਹਾਂਜੀ।
ਉਹ ਕਹਿੰਦੇ ਵੀ ਤੁਸੀਂ ਬਿਆਨਾ ਜਿੱਦਣ ਹੋਣਾ ਆ ਤੇ ਤੁਸੀਂ ਦੋਵੇਂ ਜਣੇ ਆ ਜਿਓ, ਸੋਮਵਾਰ ਬਿਆਨਾ ਕਰਾਉਣਾ ਤੇ ਦੋਵੇਂ ਜਣੇ ਆ ਜਿਓ। ਇੱਥੋਂ ਤੱਕ ਉਹ ਕਰਨ ਡੇ ਦੇ ਆ। ਫਿਰ ਹੋਰ ਕੀ ਕੀ ਤੈਨੂੰ ਯਕੀਨ ਨਹੀਂ ਆਉਣ ਡਿਆ ਉਹਨਾਂ ਤੇ?
ਭੈਣ ਚਲੋ ਕੋਈ ਨਹੀਂ, ਜੇ ਉਹਨਾਂ ਨੇ ਸੱਦਿਆ ਵਾ ਤੁਸੀਂ ਕੱਲ ਨਾਲ ਜ਼ਰੂਰ ਜਾਇਓ ਨਾਲ।
ਨਹੀਂ, ਨਾਲ ਤੇ ਮੈਂ ਜਾਵਾਂਗਾ, ਅਸੀਂ ਦੋਵੇਂ ਜਣੇ ਜਾਵਾਂਗੇ। ਤੇ ਤੂੰ ਐਵੇਂ ਨਾ ਟੈਨਸ਼ਨ ਜੀ ਲਈ ਜਾ ਏਦਾਂ, ਅਸੀਂ ਕੱਲ ਨੂੰ ਜਾਣਾ ਆ, ਠੀਕ ਨੀ? ਤੇ ਹੋਰ ਕੋਈ ਹੱਲ ਵੀ ਹੈ ਨਹੀਂ ਹੁਣ ਸਾਡੇ ਕੋਲ, ਜਿੱਦਾਂ ਉਹ ਕਹਿੰਦੇ ਆ ਉਦਾਂ ਸਾਨੂੰ ਕਰਨਾ ਪੈਣਾ। ਤੇ ਉਹ ਭਲਾ ਹੀ ਕਰਨ ਡੇ ਦੇ ਆ ਕੁੜੀ ਦਾ, ਉਹ ਕਿਹੜਾ ਕੋਈ ਮਾੜਾ ਸੋਚਣ ਡੇ ਦੇ ਆ?
ਹਾਂ ਚਲੋ।
ਜ਼ਮੀਨ ਲੈ ਕੇ ਦੇ ਦੇਣਗੇ ਤੇ ਉਹ ਵੀ ਤਾਂ ਜਾਇਦਾਦ ਹੀ ਬਣਨੀ ਆ ਪਰ ਜੋਤ ਦੀ।
ਹਾਂਜੀ। ਹਾਂ ਚਲੋ, ਜਿੱਦਾਂ ਤੁਸੀਂ ਕਹਿਣ ਡੇ ਰੱਬ ਕਰੇ ਇਦਾਂ ਹੀ ਹੋਵੇ।
ਹਾਂ।
ਉਹਦਾ ਸਹੀ ਸੋਚਣ, ਪਰ ਮੈਨੂੰ ਸਕੂਨ ਨਹੀਂ ਗਾ ਮਿਲਣ ਡਿਆ।
ਤੇ ਕੋਈ ਨਹੀਂ, ਤੁਸੀਂ ਜਾਇਓ ਕੱਲ੍ਹ, ਕਰਕੇ ਆਇਓ ਗੱਲ ਉਹਨਾਂ ਨਾਲ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਣਾ ਆ। ਉਹ ਭਲਾ ਹੀ ਕਰਨ ਡੇ ਆ, ਵਧੀਆ ਹੀ ਸੋਚਣ ਡੇ ਆ ਜੋਤ ਦਾ, ਉਹਨਾਂ ਨੇ ਮਾੜਾ ਨਹੀਂ ਸੋਚਣਾ ਜੋਤ ਦਾ, ਠੀਕ ਆ। ਅਸੀਂ ਉੱਦਣ ਗਏ ਸੀ ਨਾ, ਉਹਨਾਂ ਨੇ ਵਧੀਆ ਗੱਲਾਂ ਬਾਤਾਂ ਕੀਤੀਆਂ ਸਾਡੇ ਨਾਲ, ਤੇ ਜੇ ਕੋਈ ਉੱਦਾਂ ਦੀ ਉਹਨਾਂ ਦੇ ਦਿਲ 'ਚ ਗੱਲ ਹੁੰਦੀ ਨਾ, ਉਹਨਾਂ ਨੇ ਸਾਨੂੰ ਨਹੀਂ ਸੱਦਣਾ। ਉਹਨਾਂ ਨੇ ਕਹਿਣਾ ਸੀ ਵੀ ਕੋਈ ਗੱਲ ਨਹੀਂ, ਅਸੀਂ ਜ਼ਮੀਨ ਲੈ ਦਿੰਦੇ ਹਾਂ। ਉਹਨਾਂ ਨੇ ਸਾਨੂੰ ਸਪੈਸ਼ਲ ਕਿਹਾ ਆ ਕਿ ਤੁਸੀਂ ਸੋਮਵਾਰ ਜ਼ਰੂਰ ਆਇਓ। ਮੈਨੂੰ ਵੀ ਕਿਹਾ ਮਾਸੜ ਜੀ ਨੇ ਕਿ ਮੁਖਤਿਆਰ ਸਿੰਘ ਤੂੰ ਨਾਲ ਆਵੀਂ ਜ਼ਰੂਰ, ਠੀਕ ਆ, ਤੇ ਤੂੰ ਫਿਕਰ ਨਾ ਕਰ।
ਠੀਕ ਆ, ਤੁਸੀਂ ਕੰਮ ਸਾਂਭ ਲਓ ਆਪਣਾ ਤੇ ਮੈਨੂੰ ਕਿਸੇ ਦਿਨ ਲੈ ਹੀ ਜਾਇਓ, ਜੋਤ ਨੂੰ ਮਿਲਾ ਲਿਆਇਓ।
ਹੂੰ ਹੂੰ ਪਹਿਲੇ ਨਾ ਆਹ ਜਿਹੜਾ ਕੰਮ ਉਹਨਾਂ ਨੇ ਆਰੰਭਿਆ ਆ, ਸੋਮਵਾਰ ਜਾਣਾ ਆ, ਉਹ ਕੰਮ ਨਿਬੇੜ ਲਈਏ, ਫਿਰ ਮੈਂ ਕਿਸੇ ਦਿਨ ਤੈਨੂੰ ਨਾਲ ਲੈ ਜਾਵਾਂਗਾ, ਮਿਲ ਆਵੀਂ, ਠੀਕ ਆ।
ਹਾਂਜੀ। ਹੂੰ। ਹੂੰ। ਹਾਂਜੀ।
ਤੇ ਤੂੰ ਸਾਈਡ ਤੇ ਜੋਤ ਨੂੰ ਕਰਕੇ ਪੁੱਛ ਲਵੀਂ, ਜੇ ਤੈਨੂੰ ਨਹੀਂ ਬਹੁਤਾ ਯਕੀਨ ਆਉਣ ਡਿਆ ਤੇ, ਠੀਕ ਆ ਨਾ।
ਹਾਂ। ਹਾਂ। ਹੂੰ ਹੂੰ।
ਸਾਈਡ ਤੇ ਕਰਕੇ ਪੁੱਛ ਲਈ ਜੋਤ ਨੂੰ, ਕੋਈ ਤੰਗੀ ਤੇ ਨਹੀਂ ਆ, ਕੋਈ ਤੰਗ ਪਰੇਸ਼ਾਨ ਤੇ ਨਹੀਂ ਕਰਦੇ, ਠੀਕ ਆ ਨਾ।
ਠੀਕ। ਠੀਕ।
ਤੇ ਕੀ ਪਤਾ ਜੋਤ ਨਾ ਦੱਸਦੀ ਹੋਵੇ ਫੋਨ ਤੇ, ਲਵਲੀ ਨੂੰ ਵੀ ਨਾ ਦੱਸਦੀ ਹੋਵੇ, ਤੈਨੂੰ ਵੀ ਨਾ ਦੱਸਦੀ ਹੋਵੇ, ਘਰ ਗਿਆਂ ਦੀ ਕੋਈ ਹੋਰ ਗੱਲ ਹੁੰਦੀ ਆ।
ਨਹੀਂ ਕੋਈ ਨਹੀਂ, ਜਾਵਾਂਗੇ, ਗੱਲ ਕਰਕੇ ਆਵਾਂਗੀ ਮੈਂ।
ਹਾਂ।
ਮੈਂ ਚਾਹ ਬਣਾ ਲਿਆਵਾਂ ਫਿਰ, ਤੁਸੀਂ ਲੈ ਜਾਓ।
ਆ ਚਾਹ ਲਿਆ ਦੇ ਮੈਨੂੰ, ਮੈਂ ਜਾਵਾਂ, ਬੰਦੇ ਉਡੀਕਣ ਡੇ ਆ।
ਹੂੰ, ਠੀਕ।
ਕੀ ਕਰੀਏ ਯਾਰ, ਚਲੋ ਕੋਈ ਗੱਲ ਨਹੀਂ, ਸੋਮਵਾਰ ਨੂੰ ਵੇਖਦੇ ਆ। ਗੱਲ ਤੇ ਪਰਮੀਤ ਦੀ ਵੀ ਠੀਕ ਆ, ਇਹਨੂੰ ਵੀ ਸੋਚ ਹੋਏ, ਸੋਚਾਂ ਸੋਚਣ ਡਈ ਆ ਕਿ ਕਿਤੇ ਕੋਈ ਗਲਤ ਨਾ ਹੋਵੇ। ਪੈਸੇ ਆਏ ਆ ਤੇ ਲੋਕੀ ਕਰਦੇ ਵੀ ਇਦਾਂ ਹੀ ਅੱਜ ਕੱਲ੍ਹ, ਹਨਾ। ਬਾਕੀ ਚਲੋ ਜੋ ਮਾਲਕ ਸੱਚੇ ਪਾਤਸ਼ਾਹ ਕਰੇਗਾ, ਸੋਮਵਾਰ ਵੇਖਦੇ ਆ ਪਹਿਲੇ ਕੀ ਬਣਦਾ।